ਸੋਸ਼ਲ ਮੀਡੀਆ ਬਲਾਗਰ Bhana Sidhu ਨੂੰ ਪੰਜਾਬ Police ਨੇ ਗ੍ਰਿਫਤਾਰ ਕੀਤਾ ਸੀ ਤੇ ਇਸ ਮਸਲੇ 'ਚ ਹੁਣ ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਭਾਨਾ ਦੇ ਹੱਕ 'ਚ ਨਿਤਰ ਆਏ ਨੇ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਵੱਡੀ ਪੋਸਟ ਪਾਈ ਗਈ। ਸੋਸ਼ਲ ਮੀਡੀਆ ਦੇ ਜ਼ਰੀਏ ਉਹਨਾਂ ਨੇ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ। ਸੁਖਪਾਲ ਸਿੰਘ ਖਹਿਰਾ ਲਿਖਦੇ ਨੇ, ਮੈਨੂੰ ਦੱਸਿਆ ਗਿਆ ਹੈ ਕਿ Bhana Sidhu, ਜਿਸ ਨੂੰ ਭਗਵੰਤ ਮਾਨ ਵੱਲੋਂ ਬੁਰੀ ਤਰ੍ਹਾਂ ਨਾਲ ਨਿਸ਼ਾਨਾ ਬਣਾਇਆ ਗਿਆ, ਕਈ ਝੂਠੇ ਕੇਸਾਂ ਦੇ ਵਿੱਚ Police ਹਿਰਾਸਤ ਦੇ ਵਿੱਚ ਹੁੰਦਿਆਂ ਹੋਇਆਂ ਅੱਧੀ ਰਾਤ ਨੂੰ ਉਸ ਨੂੰ ਲਗਭਗ ਨੰਗਾ ਖੜਾ ਕੀਤਾ ਗਿਆ, ਜਿਸ ਦਾ ਉਦੇਸ਼ ਉਸ ਨੂੰ ਮੌਜੂਦਾ ਪੰਜਾਬ ਸਰਕਾਰ ਦੇ ਲਗਾਤਾਰ ਵਿਰੋਧ ਦਾ ਅਹਿਸਾਸ ਕਰਵਾਉਣਾ ਹੈ। ਜੇ ਸੱਚ ਹੈ ਤਾਂ Police ਤੰਤਰ ਦੀ ਦੁਰਵਰਤੋਂ ਕਰਕੇ ਬਦਲਾ ਲੈਣ ਦਾ ਇਹ ਸਭ ਤੋਂ ਨੀਵਾਂ ਰੂਪ ਹੈ। ਮੈਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਤਾਕੀਦ ਕਰਦਾ ਕਿ ਸ਼ਹੀਦ ਭਗਤ ਸਿੰਘ ਅਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਰੰਤ ਹਟਾ ਦਿਓ, ਕਿਉਂਕਿ ਜੋ ਤੁਸੀਂ ਲੋਕ ਕਰ ਰਹੇ ਹੋ ਉਹ ਉਹਨਾਂ ਦੀ ਵਿਚਾਰਧਾਰਾ ਦੇ 100% ਉਲਟ ਹੈ। ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਦੇ ਵਿਰੁੱਧ ਅਤਿਅੰਤ ਸਿਆਸੀ ਬਦਲਾਖੋਰੀ ਦੇ ਵਿੱਚ ਸ਼ਾਮਿਲ ਹੋ ਰਹੇ ਹੋ ਤੁਸੀਂ ਅਤੇ ਨਾਲ ਹੀ ਤੁਸੀਂ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣ ਲਈ ਪੰਜਾਬ ਦੇ ਵਿੱਚ Police ਦੀ ਹੋਰ ਵੀ ਸਖਤ ਤਰੀਕੇ ਨਾਲ ਦੁਰਵਰਤੋਂ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਕਿ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਬੇਨਤੀ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਸੂ ਮੋਟੂ ਲਿਆ ਜਾਏ। Bhana Sidhu ਬਲਾਗਰ ਨੇ ਤੇ ਲੰਘੇ ਕੁਝ ਦਿਨਾਂ ਦੇ ਵਿੱਚ ਉਹ ਮੁਸ਼ਕਿਲਾਂ ਦੇ ਵਿੱਚ ਘਿਰ ਗਏ ਸਨ। ਉਹਨਾਂ ਨੂੰ ਇੱਕ ਕੇਸ 'ਚ ਜ਼ਮਾਨਤ ਮਿਲੀ, ਜਦੋਂ ਕਿ Patiala ਦੇ ਵਿੱਚ ਇੱਕ ਹੋਰ ਕੇਸ ਦਰਜ ਹੋ ਗਿਆ। Patiala Police ਨੇ Bhana Sidhu ਨੂੰ ਇੱਕ ਵਾਰ ਮੁੜ ਤੋਂ ਗ੍ਰਿਫਤਾਰ ਕੀਤਾ ਤੇ ਉਹਨਾਂ ਦਾ 29 ਤਾਰੀਖ ਤੱਕ ਦਾ ਰਿਮਾਂਡ ਲੈ ਲਿਆ। Bhana Sidhu ਨੂੰ Patiala ਸਦਰ ਥਾਣੇ ਦੀ Police ਨੇ ਗ੍ਰਿਫਤਾਰ ਕੀਤਾ ਹੈ ਅਤੇ ਹੁਣ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੇ ਨਾਲ ਕੁਝ ਅਜਿਹਾ ਹੀ ਵਾਕਿਆ ਪੇਸ਼ ਆਇਆ ਸੀ, ਉਹ Bhana Sidhu ਦੇ ਪੱਖ 'ਚ ਨਿਤਰੇ ਨੇ।